ਵਾਹਿਗੁਰੂ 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 ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਵਿਸਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਉ ਜਾਵੇ ਧਾਇ, ਸਭ ਥਾਈਂ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਸਹਾਇ। ਦਸਾਂ ਪਿਆਰਿਆਂ ਚੌ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਅੱਠ ਜਪੀਆਂ ਜਪੀਆਂ, ਜਿਹਨਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਈ ਦੇਗ ਕੀਤਾ, ਤਿੰਨਾਂ ਪਿਆਰਿਆਂ ਸਚਿਆਰੇ ਕਮਾਏ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਾਂ ਧਰਮ ਦੇ ਸੀਸੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਉੱਪਰ ਜੱਗਾਂ 'ਚ ਵੜ ਗਏ, ਚੌਕੀਆਂ ਚੜ੍ਹ ਗਏ, ਤਾਂ ਨਿਆਰਿਆਂ ਨੂੰ ਚਰਾਏ, ਸਿੱਖੀ ਸਿੱਧ ਕੇਸਾਂ ਸਵਾਸਾਂ ਸੰਗਤ ਨਿਭਾਈ, ਤਿੰਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਮਹਾਂਪੁਰਸ਼ਾਂ ਦੀ ਕਮਾਈ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸੇ ਕੀ ਦਾਸ, ਸਰਬੱਤ ਖਾਲਸੇ ਕੋ ਵਾਹਿਗੁਰੂ ਸਾਹਿਬ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਸਾਹ ਦਾਨ, ਬੀਜ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਰਾਜਾਕਾਰ ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਦ ਰੱਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਤੋਂ ਜਿੱਥੋਂ ਖਾਲਸਾ ਪੰਥ ਵਿਛੋੜ ਗਿਆ, ਖੁੱਲ੍ਹੇ ਦਰਸ਼ਨਦਾਰ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸੇ ਦੀ ਬਖਸ਼ਿਸ਼ ਕਰੋ। ਹੇ ਨਿਮਾਣੇ ਦੇ ਮਾਣ, ਤਾਣੇ ਤਾਣੇ ਉਤੋਂ ਦੀ ਉਹਨੇ ਆਸਣ ਦੇ ਆਸੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਜਾਗ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਦੇ ਚਰਨਾਂ ਵਿੱਚ ਸ੍ਰੀ ਅਰਦਾਸ ਬੇਨਤੀ, ਦੋਹਾਂ ਪਰਿਵਾਰਾਂ ਧੇਤਿਆਂ ਭਤੇਤਿਆਂ ਦਾ ਮੇਲ ਹੋਣ ਲੱਗਾ, ਮਿਲਣੀ ਦੀ ਰਸਮ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਆਪ ਦਾ ਨਾਮ ਚੇਤਾ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਸ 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 ਜੀ, ਪਾਓ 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 ਪਾਓ, ਸਰੂਪਾ ਪਾਓ, ਬਾਅਦ ਕਰ ਲਿਓ ਸੈਟਿੰਗ।
ਏਦਾਂ ਫੋਟੋ ਕਰਾ ਲਿਓ ਇੱਕ। ਥੋੜਾ ਨਾਲ ਹੋਇਓ ਭਾਈ, ਪਿੱਛੋਂ ਸਾਈਡ ਹੋਏ ਤੁਸੀਂ ਥੋੜਾ ਅੰਕਲ ਨਾਲ ਕਰਨਾ ਫੇਸ। ਭਾਈ ਫੋਟੋ ਕਰ ਲੈਂਦੇ ਇੱਕ ਮਿੰਟ। ਹਾਂਜੀ, ਸਾਹਮਣੇ ਦੇਖਣਾ ਅੰਕਲ, ਫੇਸ ਇੱਧਰ।
ਚੱਲੋ ਚੱਲੋ ਚੱਲੋ।
ਵੇਟ ਕਰਨਾ, ਇੱਦਾਂ ਹੀ ਰਹਿਣਾ।
ਵਾਧੂ ਆ।
ਹਾਂ ਹਾਂ, ਕੋਈ ਨਹੀਂ। ਇੱਧਰ ਅੰਕਲ, ਸਾਹਮਣੇ ਦੇਖੋ ਇੱਧਰ, ਥੋੜਾ ਫੇਸ ਥੱਲੇ ਕਰੋ ਅੰਕਲ।
ਇਹ ਵੀ ਗੱਲ ਹੈਗੀ, ਲੋੜ ਹੀ ਨਹੀਂ ਕਹਿਣ ਦੇਣ।
ਇੱਧਰ।
ਕਰਿਓ ਜੀ। ਇਹ ਦੇਖੋ ਭਾਜੀ। ਅੰਕਲ ਦੇਖਿਓ, ਸਾਹਮਣੇ ਦੇਖਿਓ। ਦੇਖ ਸਾਹਮਣੇ ਜੀ, ਅੱਖਾਂ ਬੰਦ ਹੋਈਆਂ, ਦੇਖਿਓ। ਅੰਕਲ ਜੀ, ਇੱਧਰ ਦੇਖਿਓ।
ਹੂੰ।
ਅੰਕਲ ਦੇਖਿਓ ਜੀ, ਇੱਧਰ ਇੱਧਰ ਦੇਖੋ ਕੈਮਰੇ 'ਚ।
ਕਰੋ ਜੀ, ਕਰੋ ਵਾਰਨੇ।
ਚਲੋ ਕਰੋ ਵਾਰਨੇ ਜੀ।
ਬੈਕ ਸਾਈਡ ਜਾ ਕੇ ਕਰੀ ਜਾ ਵਾਰ।
ਹੋ ਜਾਓ ਹੁਣ। ਤੁਸੀਂ ਗਾਂਹ ਆਈ ਜਾਂਦੇ ਨਾ, ਪਛਾਣ ਜਾਣਾ।
ਭਾਈ, ਉਹਨਾਂ ਨੂੰ ਗਾਂਹ ਰੱਖਿਆ ਕਰੀਏ ਹਨਾ।
ਤੁਸੀਂ ਆਪ ਪਛਾਣ ਜਾਈ ਜਾਂਦੇ ਜੇ,
ਆਪਾਂ ਪਛਾਣ ਜਾਈਏ ਨਾ, ਉਹਨਾਂ ਨੂੰ ਗਾਂਹ ਲੈ ਆਓ।
ਤੁਸੀਂ ਗਾਂਹ ਆਓਗੇ।
ਸਰੋਪੇ ਪਾ ਦੇ ਜੀ। ਹਾਂ, ਇਸ ਤਰ੍ਹਾਂ ਨਾਲ ਹੋ ਕੇ ਫੋਟੋ ਕਰਾ ਲੈ ਸਾਹਮਣੇ
ਘੁੰਮ ਜਾਓ ਇਧਰ ਨੂੰ।
ਜੀ। ਠੀਕ ਹੈ, ਸਾਹਮਣੇ ਦੇਖਣਾ ਥੋੜਾ।
ਕਰੋ ਭਾਈ ਫੋਟੋ।
ਅੰਕਲ, ਹੱਥ ਅੱਗੇ ਕਰ ਲਓ ਤੁਸੀਂ। ਠੀਕ, ਥੋੜਾ ਫੇਸ ਥੱਲੇ ਰੱਖਿਓ। ਹਾਂਜੀ, ਇੱਧਰ ਆਣਾ। ਗਿਫਟ ਫੜਾ ਦੇ ਨਾਲ ਹੀ ਨਾ ਫੋਟੋ ਕਰ।
ਆ ਦਿਓ ਗਿਫਟ ਦਾ ਵਜਨ।
ਹਾਂ, ਦੇ ਦਿਓ ਸਮਾਨ ਜੀ।
ਦੋ ਭਾਈ ਦੋ।
ਉਧਰ ਉਧਰ ਹੀ ਐਕਸਚੇਂਜ ਕਰ ਲਓ ਜੀ, ਬਦਲ ਲਓ ਉਧਰ ਉਧਰ ਹੀ, ਬਦਲ ਲਓ ਉਧਰ ਉਧਰ ਹੀ।
ਚੱਲ ਏਦਾਂ ਕਰ ਲਓ, ਏਦਾਂ ਹੀ ਕਰ ਲਓ ਯਾਰ।
ਏਦਾਂ ਫੜਾ ਦਿਓ ਤੁਸੀਂ ਉਧਰ।
ਉਧਰ ਦੇ ਦਿਓ।
ਆਂਟੀ, ਫੜ ਕੇ ਰੱਖਿਓ ਹੱਥ 'ਚ ਨਾ ਏਦਾਂ ਗਿਫਟ, ਫੋਟੋ ਕਰ ਲਈਏ। ਫੋਟੋ ਕਰ ਲੈਂਦੋ ਜੀ।
ਆਂਟੀ ਮਾੜਾ
ਰੁਕ ਜਾਓ ਜੀ।
ਹਾਂ, ਏਦਾਂ ਰੱਖਿਆ ਹੱਥ 'ਚ।
ਤੁਸੀਂ ਛੱਡ ਦਿਓ ਜੀ।
ਆਂਟੀ, ਥੋੜਾ ਨਾਲ ਫੇਸ ਨਾਲ। ਤੁਸੀਂ ਪਿੱਛੋਂ ਸਾਈਡ ਹੋਏ ਜੀ ਇੱਕ ਮਿੰਟ। ਥੋੜਾ ਹੋਰ ਹੈ ਜੀ। ਇੱਧਰ ਰਿਓ।
ਵੇਟ ਕਰੋ ਵੀ ਜੀ। ਇੱਧਰ ਰਿਓ ਜੀ, ਇੱਧਰ ਰਿਓ।
ਇੱਧਰ ਆਣਾ।
ਹਾਂਜੀ, ਦੇਖਿਓ ਜੀ ਇੱਧਰ। ਵੇਟ ਕਰਨਾ ਜੀ। ਕਰ ਲਓ ਵਾਰਨੇ ਜੀ।
ਕਰ ਲਓ ਵਾਰਨੇ, ਕਰ ਲਓ ਜੀ।
ਆ ਫੜਾ ਲਓ ਪਿੱਛੇ ਹੁਣ ਭਾਵੇਂ।